ਹੁਣ ਸਮਾਂ ਆਇਆ, ਸੰਤ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਸੱਚਖੰਡ ਗਮਨ ਕਰਨਾ ਹੈ ਔਰ ਜਾਣ ਤੋਂ ਪਹਿਲਾਂ ਦਮਦਮੀ ਟਕਸਾਲ ਦੇ ਬਾਰ੍ਹਵੇਂ ਮੁਖੀ ਦੀ ਸੇਵਾ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਨੂੰ ਸੌਂਪ ਦਿੱਤੀ ਔਰ ਆਪ ਮਹਾਂਪੁਰਸ਼ ਪੰਦਰਾਂ ਫਰਵਰੀ ਉੱਨੀ ਸੌ ਤੀਹ ਈਸਵੀ ਵਾਲੇ ਦਿਨ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਹੁਣ ਜਿਵੇਂ ਸੰਤ ਸੁੰਦਰ ਸਿੰਘ ਜੀ ਵਿਚਰ ਕੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਸਨ, ਭਿੰਡਰ ਕਲਾਂ ਰਹਿਣ ਕਰਕੇ ਸੰਤ ਗੁਰਬਚਨ ਸਿੰਘ ਜੀ ਦੇ ਨਾਲ ਲਕਬ ਜੁੜ ਗਿਆ ਭਿੰਡਰਾਂ ਵਾਲੇ। ਤਕਰੀਬਨ ਚਾਲੀ ਸਾਲ ਟਿਕੀ ਹੋਈ ਆਤਮਿਕ ਅਵਸਥਾ ਦੇ ਨਾਲ ਸਿੱਖੀ ਦਾ ਪ੍ਰਚਾਰ ਪ੍ਰਸਾਰ ਕੀਤਾ ਹੈ ਬਾਬਾ ਗੁਰਬਚਨ ਸਿੰਘ ਨੇ। ਬੜੇ ਗੁਣ ਸਨ ਉਹਨਾਂ 'ਚ, ਬੜੀਆਂ ਸੇਵਾਵਾਂ ਉਹਨਾਂ ਕੀਤੀਆਂ, ਚੰਗੇ ਸੁਲਝੇ ਹੋਏ ਕਵੀ ਸਨ। gurbani ਸਿੱਖ ਰਹਿਤ ਮਰਿਆਦਾ ਉੱਪਰ ਸੈਂਕੜੇ ਪੰਨੇ ਲਿਖ ਕੇ ਸਿੱਖ ਸਾਹਿਤ ਦੇ ਭੰਡਾਰ ਨੂੰ ਭਰਪੂਰ ਕੀਤਾ ਮਹਾਂਪੁਰਸ਼ਾਂ ਨੇ। ਮਹਾਨ ਕਥਾਕਾਰ ਸਨ, gurbani ਅਤੇ ਇਤਿਹਾਸ ਦੇ ਮਹਾਂਪੁਰਸ਼ ਮਹਾਨ ਵਿਆਖਿਆਕਾਰ ਸਨ। ਆਪਣੇ ਜੀਵਨ ਕਾਲ ਵਿੱਚ ਛੱਬੀ ਤੋਂ ਉੱਪਰ katha ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨ ਬਾਣੀ ਦੀ ਕੀਤੀ ਹੈ। ਆਪਾਂ ਵੇਖਿਆ ਹੈ ਵੀ ਇੱਕ ਲੜੀਵਾਰ katha ਕਰਨੀ ਹੋਵੇ ਤੇ ਪੰਜ ਪੰਜ ਛੇ ਛੇ ਸਾਲ ਗੁਰਦੁਆਰਿਆਂ 'ਚ ਲੱਗ ਜਾਂਦੇ ਨੇ ਔਰ ਦੋ ਵਕਤ katha ਕਰਨੀ, ਸੰਗਤ ਨੇ katha ਸੁਣਨੀ ਤੇ ਜਿਹੜੇ ਵਿਦਿਆਰਥੀ ਹੁੰਦੇ ਸਨ ਸਵਾ ਸੌ ਤੋਂ ਡੇਢ ਸੌ ਦੇ ਕਰੀਬ, ਉਹ ਇੱਦਾਂ ਸਾਹਮਣੇ ਬੈਠ ਕੇ ਪੋਥੀਆਂ ਪ੍ਰਕਾਸ਼ ਕਰ ਲੈਂਦੇ ਸਨ, ਨਾਲ ਨਾਲ gurbani ਦਾ ਸ਼ੁੱਧ ਉਚਾਰਨ ਸਿੱਖਣਾ, ਅਰਥ ਸੁਣਨੇ, ਅਰਥ ਲਿਖਣੇ ਤੇ ਫਿਰ ਵਿਚਾਰਨੇ। ਸੰਤ ਮਹਾਨ ਵਿਦਵਾਨ ਸਨ। ਵਿਦਿਆਰਥੀਆਂ ਨੂੰ ਸ਼੍ਰੀ ਦਸਮ ਗ੍ਰੰਥ ਸਾਹਿਬ, ਭਾਈ ਗੁਰਦਾਸ ਜੀ ਦੀਆਂ ਵਾਰਾਂ ਤੇ ਕਵਿਤ, ਅਰਬੀ ਫਾਰਸੀ ਦੀਆਂ ਮਹਾਨ ਰਚਨਾਵਾਂ, ਭਾਈ ਨੰਦ ਲਾਲ ਜੀ ਦੀ ਬਾਣੀ, ਗੁਰ ਇਤਿਹਾਸ, ਪੰਥ ਪ੍ਰਕਾਸ਼, ਗੁਰਬਿਲਾਸ ਪਾਤਸ਼ਾਹੀ ਛੇਵੀਂ ਤੇ ਦਸਵੀਂ, ਮਹਿਮਾ ਪ੍ਰਕਾਸ਼, ਸ਼੍ਰੀ ਨਾਨਕ ਪ੍ਰਕਾਸ਼, ਗੁਰਪ੍ਰਤਾਪ ਸੂਰਜ ਗ੍ਰੰਥ, ਪ੍ਰਬੋਧ ਚੰਦਰ ਨਾਟਕ, ਵਿਚਾਰ ਸਾਗਰ, ਬਿਰਤੀ ਪ੍ਰਭਾਕਰ, ਮੋਕਸ਼ ਪੰਥ ਆਦਿਕ ਕਈਆਂ ਗ੍ਰੰਥਾਂ ਦੇ ਪੁਸਤਕਾਂ ਦੇ ਅਰਥ ਪੜ੍ਹਾਉਣੇ।
ਔਰ ਵਿਦਵਾਨ ਚੋਟੀ ਦੇ ਪ੍ਰਫੁੱਲਤ ਹੋਏ ਜਿਨ੍ਹਾਂ ਨੇ ਉਹਨਾਂ ਕੋਲੋਂ ਸੰਥਿਆ ਲਈ। ਜਦੋਂ ਵੀ ਗੱਲ ਗ੍ਰੰਥੀ ਸਿੰਘਾਂ ਦੀ, ਕਥਾਵਾਚਕਾਂ ਦੀ, ਧਰਮ ਪ੍ਰਚਾਰਕਾਂ ਦੀ, ਸਿੰਘ ਸਹਿਬਾਨਾਂ ਦੀ ਚੱਲੇਗੀ, ਜਿਨ੍ਹਾਂ ਤਖਤਾਂ ਦੀਆਂ ਸੇਵਾ ਕੀਤੀਆਂ ਤੇ ਕਰ ਰਹੇ ਨੇ, ਉੱਥੇ ਫਿਰ ਸਭ ਤੋਂ ਮੂਹਰਲੀ ਕਤਾਰ 'ਚ ਨਾਮ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਆਉਣਾ ਹੈ। ਸਭ ਤੋਂ ਵੱਧ ਗਿਆਨੀ ਜਨ ਉਹਨਾਂ ਨੇ ਪ੍ਰਫੁੱਲਤ ਕੀਤੇ ਨੇ। ਔਰ ਹਾਲਾਤ ਇਹ ਬਣ ਗਏ ਸਨ, ਦਮਦਮੀ ਟਕਸਾਲ ਦੀ ਜਮਾਤ ਨੂੰ ਸੰਤਾਂ ਕਰਕੇ ਸਿੱਖ ਪੰਥ ਦੀ ਚਲਦੀ ਫਿਰਦੀ ਯੂਨੀਵਰਸਿਟੀ ਕਿਹਾ ਜਾਣ ਲੱਗ ਪਿਆ ਸੀ। ਐਸਾ ਪ੍ਰਚਾਰ ਪ੍ਰਸਾਰ ਉਹਨਾਂ ਕੀਤਾ। ਹੋਰ ਸੇਵਾਵਾਂ ਦੇ ਵਿੱਚ ਪਿੰਡਾਂ, ਸ਼ਹਿਰਾਂ, ਕਸਬਿਆਂ ਵਿੱਚ ਵਿਚਰ ਕਰਕੇ ਸਮੁੱਚੇ ਭਾਰਤ ਵਰਸ਼ ਵਿੱਚ ਐਸਾ ਪ੍ਰਚਾਰ ਪ੍ਰਸਾਰ ਕੀਤਾ। ਮਹਾਂਪੁਰਸ਼ਾਂ katha ਕੀਰਤਨ ਸੁਣ ਕੇ ਹਜ਼ਾਰਾਂ ਪ੍ਰਾਣੀ ਖੰਡੇ ਦੀ ਪੌਲ ਛਕ ਕੇ ਗੁਰੂ ਵਾਲੇ ਬਣ ਜਾਂਦੇ ਸਨ। ਜਿੱਥੇ ਗਿਆਨੀ ਧਿਆਨੀ ਕੌਮ ਨੂੰ ਉਹਨਾਂ ਨੇ ਦਿੱਤੇ, ਉੱਥੇ ਲੋੜ ਪੈਣ ਤੇ ਸਿੱਖ ਪੰਥ ਲਈ ਆਪਾ ਵਾਰਨ ਵਾਲੇ ਹੀਰੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀ ਉਹਨਾਂ ਹੀ ਕੌਮ ਦੀ ਝੋਲੀ ਪਾਏ। ਇਹ ਸੰਤ ਗੁਰਬਚਨ ਸਿੰਘ ਹੁਣਾਂ ਦੇ ਪ੍ਰਚਾਰ ਪ੍ਰਸਾਰ ਦਾ ਹੀ ਅਸਰ ਸੀ ਵੀ ਸੰਤ ਜਰਨੈਲ ਸਿੰਘ ਜਥੇ ਵਿੱਚ ਆਏ। ਇੱਕ ਸਮਾਂ ਬਣਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਕੁਝ ਗਿਣੇ ਚੁਣੇ ਪ੍ਰਬੰਧਕਾਂ ਨੇ ਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੰਗਲਾਂ ਵਿੱਚ ਫਰਕ ਪਾਤਾ। ਬਹੁਤ ਸੰਗਤਾਂ ਦੇ ਵਿੱਚ ਰੋਸ ਉੱਠਿਆ। ਜਿੰਨੇ ਵੀ ਸੰਪਰਦਾਈ ਸੰਤ ਸਨ, ਜਥੇਬੰਦੀਆਂ ਦੇ ਆਗੂ ਸਨ, ਉਹਨਾਂ ਦੀ ਇੱਕ ਭਾਵਨਾ ਹੈ ਜੋ ਸਾਡੀ ਸਾਰਿਆਂ ਦੀ ਚਾਹੀਦੀ ਹੈ। ਉਹ ਕੀ ਹੈ? ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸਰੂਪ, ਜਿਹਨੂੰ ਦਮਦਮੀ ਬੀੜ ਆਂਹਦੇ ਹੋ, ਜਿਹੜੀ ਭਾਈ ਮਨੀ ਸਿੰਘ ਕੋਲੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਲਿਖਵਾਈ ਹੈ, ਉਹਦੇ ਵਿੱਚ ਜਿਸ ਪ੍ਰਕਾਰ ਦੇ ਨਾਲ ਵੀ ਮੰਗਲ ਨੇ, ਰਚਨਾਵਾਂ ਨੇ, ਉਹਨੂੰ ਜਿਉਂ ਦਾ ਤਿਉਂ ਰੱਖਣਾ ਹੈ। ਜੇ ਨਵੇਂ ਸਰੂਪ ਛਾਪਣੇ ਨੇ ਤੇ ਡਿਟੋ ਉਹਦੇ ਵਰਗੇ ਛਾਪਣੇ ਨੇ, ਕਿਉਂਕਿ ਜੇ ਅਜੋਕੇ ਸਮੇਂ ਦੇ ਅਕੋਰਡਿੰਗ ਅਸੀਂ ਬਿੰਦੀਆਂ ਟਿੱਪੀਆਂ ਲਾਵਾਂਗੇ, ਉਹ ਬੜਾ ਵੱਡਾ ਫੇਰ ਬਦਲ ਹੋ ਜਾਣਾ ਹੈ। ਕਿਉਂਕਿ ਹਰ ਲੈਂਗੁਏਜ ਦਸੀਂ, ਬਾਰ੍ਹਵੀਂ, ਪੰਦਰ੍ਹਵੀਂ, ਵੀਹ ਸਾਲੀਂ ਚੇਂਜ ਹੁੰਦੀ ਜਾ ਰਹੀ ਹੈ। ਹੁਣ ਮੰਨ ਲਓ ਤੁਹਾਡੀ ਪੰਜਾਬੀ ਬਹੁਤ ਸ਼ੁੱਧ ਸੀ, ਤੁਸੀਂ ਇੱਥੇ ਆਏ ਹੋ, ਤੁਹਾਡੇ ਜਿਹੜੇ ਇੱਥੇ ਬੱਚੇ ਪੈਦਾ ਹੋਏ ਉਹਨਾਂ ਦੀ ਪੰਜਾਬੀ ਲੰਗੜੀ ਹੋ ਗਈ। ਕੱਲ੍ਹ ਨੂੰ ਉਹ ਆਖਣ ਵੀ ਅਸੀਂ ਅਮਰੀਕਾ 'ਚ ਪ੍ਰੈਸ ਲਾਉਣੀ ਹੈ, ਪਬਲਿਸ਼ ਕਰਿਆ ਕਰਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ, ਉਹਨਾਂ ਜਿੰਨੀ ਕੁ ਪੰਜਾਬੀ ਆਉਂਦੀ ਹੈ ਉਹਦੇ ਅਕੋਰਡਿੰਗ ਬਾਣੀ ਨੂੰ ਢਾਲਣਗੇ।
ਹੁਣ ਜੇ ਆਪਣੀ ਪੰਜਾਬੀ ਬੋਲੀ ਦੇ ਹਿਸਾਬ ਨਾਲ ਉਹਨਾਂ ਸਰੂਪ ਛਾਪ ਲਏ ਤੇ ਆਪਾਂ ਨੂੰ ਪਤਾ ਹੀ ਹੈ ਕੀ ਹੋਵੇਗਾ, ਕਿੰਨੀ ਕੁ ਪੰਜਾਬੀ ਉਹਨਾਂ ਨੂੰ ਆਉਂਦੀ ਹੈ। ਹਰ ਧਰਮ ਤੋਂ ਕੋਈ ਨਾ ਕੋਈ ਗੁਣ ਸਿੱਖਣਾ ਚਾਹੀਦਾ ਹੈ। ਲੱਖ ਦੋਸ਼ ਮਿਲਣਗੇ ਤੁਹਾਨੂੰ ਇੱਥੇ ਲੋਕਾਂ ਦੇ ਵਿੱਚ, ਪਰ ਸਿੱਖਣ ਲਈ ਵੀ ਬਹੁਤ ਕੁਝ ਮਿਲ ਜਾਂਦਾ ਹੈ। ਕਦੇ ਕਿਸੇ ਮੌਲਵੀ ਨੂੰ ਆਖੋ ਨਾ, ਮੌਲਵੀ ਜੀ ਕੁਰਾਨ ਦੇ ਵਿੱਚ ਜਿਹੜੀਆਂ ਆਇਤਾਂ ਨੇ ਅਰਬੀ ਦੀਆਂ, ਭਾਸ਼ਾ ਕਾਫੀ ਬਦਲ ਚੁੱਕੀ ਹੈ, ਤੁਸੀਂ ਉਹ ਤਬਦੀਲੀ ਕਿਉਂ ਨਹੀਂ ਕਰਦੇ? ਉਹ ਕਹਿੰਦੇ ਨਹੀਂ, ਜੋ ਵੱਡਿਆਂ ਕਰਤਾ ਠੀਕ ਹੈ। ਕੱਲ੍ਹ ਨੂੰ ਫੇਰ ਅਲਫਾਜ਼ ਬਦਲ ਜਾਣ, ਭਾਸ਼ਾ ਬਦਲ ਜਾਵੇ, ਮੁਸ਼ਕਲ ਆਵੇਗੀ। ਮੈਂ ਤਾਂ ਇਹ ਵੀ ਆਨਾ ਹੁੰਨਾ ਵੀ ਪੰਜਾਬੀ ਦੇ ਹਿਸਾਬ ਨਾਲ ਬਾਣੀ ਨਾ ਪੜ੍ਹੋ, ਜੇ ਨਹੀਂ ਵੀ ਸੰਥਿਆ ਕੀਤੀ, ਜਿੱਦਾਂ ਲਿਖਿਆ ਉਦਾਂ ਹੀ ਪੜ੍ਹ ਲਓ। ਵਧਾਈਆ ਲਫ਼ਜ਼ ਆਉਂਦਾ ਨਾ, ਬਿੰਦੀ ਨਹੀਂ ਲੱਗੀ, ਕਿਉਂ ਵਧਾਈਆਂ ਪੜ੍ਹਨਾ? ਤੁਸੀਂ ਗੁਰਮੁਖੀ ਨੂੰ ਪੰਜਾਬੀ 'ਚ ਕਨਵਰਟ ਕਰ ਦਿਓ ਜੀ, ਅੱਜ ਕੱਲ੍ਹ ਵਧਾਈਆਂ ਆਂਦੇ ਨੇ, ਤੇ ਕੱਲ੍ਹ ਨੂੰ ਤੁਸੀਂ ਜੋ ਬੋਲ ਰਹੇ ਹੋ ਬਿੰਦੀਆਂ ਵੀ ਤੁਸੀਂ ਮੜ੍ਹ ਦੇਣੀਆਂ ਨਵੇਂ ਸਰੂਪ 'ਚ। ਅੱਜ ਤੋਂ ਦਸ ਸਾਲ ਬਾਅਦ ਫਿਰ ਮੰਨ ਲਓ ਵਧਾਈਆਂ ਲਫ਼ਜ਼ ਹੀ ਲੋਕ ਬੋਲਣ ਲੱਗ ਪੈਣ, ਬਿੰਦੀ ਉਖਾੜ ਦੇਣ, ਤੁਸੀਂ ਫਿਰ ਸਰੂਪ ਬਦਲਦੇ ਫਿਰੋਗੇ। ਤੋ ਇਹਨੂੰ ਕੀ ਆਖਿਆ ਜਾਂਦਾ? ਪੂਰੇ ਕਾ ਕੀਆ ਸਭ ਕਿਛ ਪੂਰਾ। ਗੁਰੂ ਪਰਮੇਸ਼ਰ ਪੂਰਾ ਹੈ, ਜੋ ਉਹਨੇ ਕਰਤਾ ਉਹਨੂੰ ਹਿੰਨ ਬਿਨ ਪ੍ਰਵਾਨ ਕਰੋ। ਇਹ ਸੀ ਭਾਵਨਾ ਮਹਾਂਪੁਰਸ਼ਾਂ ਦੀ। ਉਹ ਆਂਦੇ ਕੋਈ ਮੰਗਲ ਨਹੀਂ ਬਦਲਣਾ। ਸੰਪਰਦਾਵਾਂ ਨੇ ਫਿਰ ਕੀ ਕੀਤਾ? ਅੰਮ੍ਰਿਤਸਰ ਸਾਹਿਬ, ਕਰਤਾਰਪੁਰ ਸਾਹਿਬ, ਰਾੜਾ ਸਾਹਿਬ, ਭਿੰਡਰ ਕਲਾਂ ਵਿਖੇ ਬੇਅੰਤ ਮੀਟਿੰਗਾਂ ਕੀਤੀਆਂ, ਇਕੱਤਰਤਾਵਾਂ ਕੀਤੀਆਂ। ਤੇ ਦੂਸਰੀ ਤਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਜਗਤ ਦੀ ਸਿਰਮੌਰ ਧਾਰਮਿਕ ਜਥੇਬੰਦੀ ਦੇ ਪ੍ਰਧਾਨ ਸੰਤ ਚੰਨਣ ਸਿੰਘ ਜੀ ਨਾਲ ਬੈਠਣਾ ਕੀਤਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੰਤ ਫਤਿਹ ਸਿੰਘ ਜੀ ਨਾਲ ਬੈਠਣਾ ਕੀਤਾ। ਉੱਥੇ ਫਿਰ ਸਰਬਸੰਮਤੀ ਨਾਲ ਇਹ ਫੈਸਲਾ ਹੋਇਆ, ਗੁਰਤਾ ਪ੍ਰਾਪਤ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ, ਜਿਹਨੂੰ ਦਮਦਮੀ ਬੀੜ ਆਖੀਦਾ ਹੈ, ਜਾਂ ਕਰਤਾਰਪੁਰ ਵਾਲੀ ਜਿਹੜੀ ਬੀੜ ਹੈ, ਉਹਦੇ ਆਧਾਰ ਤੇ ਹੀ ਮੰਗਲ ਜਿਹੜੇ ਨੇ ਉਹ ਛਾਪੇ ਜਾਣ ਨਵਿਆਂ ਸਰੂਪਾਂ ਦੇ ਵਿੱਚ। ਇਹ ਪੰਥ ਤੋਂ ਸੇਵਾ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਆਪਣੇ ਜ਼ਿੰਮੇ ਲੈ ਲਈ ਔਰ ਉਹਨਾਂ ਨੇ ਅੱਗੇ ਡਿਊਟੀ ਲਾ ਦਿੱਤੀ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ। ਔਰ ਉੱਨੀ ਸੌ ਪੈਂਹਠ ਈਸਵੀ ਦੇ ਵਿੱਚ ਇਹ ਸੇਵਾ ਆਰੰਭ ਹੋਈ ਸੀ, ਫਿਰ ਕੁਝ ਸਮਾਂ ਪਾ ਕੇ ਇਹ ਸੇਵਾ ਸੰਪੂਰਨ ਹੋ ਗਈ। ਏਡਾ ਵੱਡਾ ਅਨਰਥ ਹੋਣ ਤੋਂ ਬਚਾਇਆ ਹੈ ਸੰਤ ਗੁਰਬਚਨ ਸਿੰਘ ਹੋਣਾ। ਮੰਗਲਾਂ ਨੂੰ ਹਿੰਨ ਬਿੰਨ ਉਸੇ ਤਰ੍ਹਾਂ ਰੱਖ ਕੇ ਜਿਵੇਂ ਗੁਰਦੇਵ ਨੇ ਰੱਖੇ ਸਨ।
ਖੈਰ, ਜੇ ਕਾਰ ਸੇਵਾ ਵੱਲ ਆਈਏ, ਬੇਅੰਤ ਗੁਰਧਾਮਾਂ ਦੀ ਸੇਵਾ ਕਰਵਾਈ, ਗੁਰਦੁਆਰਿਆਂ ਦੀ ਸੇਵਾ ਦੇ ਨਾਲ ਨਾਲ ਗੁਰਮਤਿ ਵਿਦਿਆਲੇ ਖੋਲ੍ਹੇ। ਕਿੰਨੀਆਂ ਕੁ ਸੇਵਾਵਾਂ ਦਾ ਜ਼ਿਕਰ ਕਰਾਂ, ਬਸ ਗੱਲ ਇਹ ਹੈ, ਗੁਰੂ ਦੇ ਦਰ ਦੀ ਜਿਹੜਾ ਸੇਵਾ ਕਰਦਾ ਹੈ ਉਹਦੀ ਵਡਿਆਈ ਦੁਨੀਆ ਤੇ ਵੱਡੀ ਹੁੰਦੀ ਹੈ। ਵੱਡੀ ਵਡਿਆਈ ਗੁਰ ਸੇਵਾ ਤੇ ਪਾਏ ਨਾਨਕ ਨਾਮ ਰਤੇ ਹਰ ਨਾਮ ਸਮਾਏ। ਜਿਹੜਾ ਗੁਰੂ ਦੀ ਸੇਵਾ ਕਰੇਗਾ ਵੱਡਿਓਂ ਵੱਡਾ ਉਹਦਾ ਸਤਿਕਾਰ ਹੋਵੇਗਾ। They obtain glorious greatness by serving the true Guru. ਬੱਲੇ ਬੱਲੇ ਹੋ ਜਾਂਦੀ ਹੈ ਦੁਨੀਆ ਤੇ ਸੇਵਾਦਾਰਾਂ ਦੀ।